ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਨੇੜੇ ਵੀਰ ਹਰਾਂ ਨੂੰ ਮੇਨ ਸ਼ਹਿਰ, ਮੇਨ ਕਸਬਾ ਮੁੱਦਕੀ ਲੱਗਦਾ। ਜੇ ਕੋਈ ਛੋਟੇ ਮੋਟੇ ਕੰਮ ਦੀ ਜ਼ਰੂਰਤ ਪੈਂਦੀ ਆ ਤਾਂ ਮੁੱਦਕੀ ਜਾਣਾ ਪੈਂਦਾ ਸੱਜਣੋ, ਮੇਨ ਮੁੱਦਕੀ ਅੱਡਾ ਆ ਜਾਂਦਾ। ਮਿਰਜੇ ਕੇ ਨਗਰ ਦੇ ਵਿੱਚੋਂ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਝੋਟੀ ਵਿਖਾਉਣ ਲੱਗੇ ਆ, ਗਿੱਲੇ ਨਾੜੂਏ ਤੇ। ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਦੁੱਧ ਬੌਲੇ ਤੇ ਆ ਗਈ, ਇਹਦਾ ਹਿਸਾਬ ਕਿਤਾਬ ਜਿਹੜਾ ਮਾਲਕਾਂ ਤੋਂ ਪੁੱਛਾਂਗੇ। ਚੰਗਾ ਕੱਦ ਕਾਠ ਆ ਝੋਟੀ ਦਾ, ਬਾਕੀ ਤੁਸੀਂ ਤੁਰਦੀ ਦਾ ਵੀ ਅੰਦਾਜ਼ਾ ਲਾ ਲਿਓ। ਸਿੰਗ ਵੀ ਸੋਹਣਾ, ਥਣ ਦੀ ਚਵਾਈ ਚੁਈ ਤੁਹਾਨੂੰ ਧਾਰਾਂ ਜ਼ਰੂਰ ਚੈੱਕ ਕਰਾ ਦਿਆਂਗੇ ਕਿ ਮੰਨ ਲਓ ਵੀ ਅੱਧਾ ਪਸ਼ੂ ਜਿਹੜਾ ਖਰੀਦਣਾ ਉਹ ਸੌਖਾ ਹੋ ਜਾਂਦਾ। ਜੁੜਿਓ ਐਂਡ ਤੱਕ, ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਬਾਈ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਆਪਣੇ ਦੱਸੋ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਨੇੜੇ ਮੁੱਦਕੀ ਆ ਗਿਆ, ਤੇ ਨੰਬਰ ਤਾਂ ਬਾਈ ਦਾ ਹੀ ਲਾ ਦਿਆਂਗੇ,
ਹਾਂਜੀ, ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ। ਹਾਂਜੀ, ਨੜਿਨਵੇਂ ਇੱਕ ਪਚਵੰਜਾ ਇੱਕੀ ਅਠਾਰਾਂ।
ਇਹਦੇ ਤੇ ਹਨਾ ਸੰਪਰਕ ਕਰੇ ਕੋਈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਝੋਟੀ ਕਦੋਂ ਸੂਈ ਆ?
ਪਰਸੋਂ ਸੂਈ ਹੈ ਜੀ। ਹਾਂ, ਪਰਸੋਂ ਇਸ ਮੌਕੇ ਛੇ ਵਜੇ ਸੁਬਾਹ।
ਪਰਸੋਂ ਦੀ ਸੂਈ, ਨਾੜੂਆ ਨਾਲ ਆ। ਠੀਕ ਆ, ਪਰਸੋਂ ਐਸ ਕ ਵੇਲੇ ਦੀ ਸੂਈ ਆ।
ਹਾਂ, ਹਾਂਜੀ ਹਾਂਜੀ।
ਹੁਣ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਅੱਠ ਕਿਲੋ ਦੁੱਧ ਹੈਗਾ ਜੀ।
ਅੱਠ ਕਿਲੋ ਅਗਲਾ ਕੱਚਾ ਬੌਲਾ ਲਾ ਲੇ, ਦੁੱਧ ਲਾ ਲੇ ਹਨਾ।
ਲੈ, ਹਾਂ ਹਾਂ, ਹੁਣ ਆਪਾਂ ਚੋਰ।
ਠੀਕ ਆ, ਅੱਠ ਕਿਲੋ ਚਵਾ ਦਿਆਂਗੇ, ਜਿਹੜਾ ਮਰਜ਼ੀ ਭੈਣ ਭਰਾ ਆ ਕੇ ਆਪਦੀ ਤਸੱਲੀ ਕਰ ਲੇ। ਸੂਆ ਦੂਜਾ?
ਦੂਜਾ ਦੂਜਾ ਜੀ।
ਠੀਕ ਆ, ਸੂਆ ਦੂਜਾ ਆ ਗਿਆ। ਠੀਕ ਆ, ਇਹਨੂੰ ਤੋਰ ਕਰਾ ਖਾਂ ਇਹਦੀ ਚੈੱਕ ਖੋਲੀ ਮੜੀ ਜੀ। ਸੱਜਣੋ, ਕੱਦ ਕਾਠ ਦਾ ਅੰਦਾਜ਼ਾ ਲਾ ਲਿਓ। ਬੱਚਾ ਕੱਟਾ ਆ ਗਿਆ ਹਨਾ।
ਹਾਂਜੀ, ਕੱਟਾ।
ਦੁੱਧ ਸੱਜਣੋ ਵੀਰ
ਬਾਰਾਂ ਤੇਰਾਂ ਕਿਲੋ ਦੀ ਗਰੰਟੀ ਆਰਾਮ ਨਾਲ।
ਠੀਕ ਆ ਵੀ ਦੁੱਧ ਗਿਆਰਾਂ ਬਾਰਾਂ ਕਿਲੋ ਖੁੱਲਾ ਦੇਈ ਜਾਊਗੀ, ਸੇਵਾ ਕਰੇ ਅਗਲਾ।
ਹੂੰ। ਹਾਂਜੀ, ਹੁਣ ਅੱਠ ਕਿਲੋ ਬੋਲੇ ਦੇ ਜਾਂਦੀ ਹੈ।
ਹਾਂ, ਹੁਣ ਅੱਠ ਕਿਲੋ ਇਹਦੇ ਕੋਲੇ ਬੌਲਾ, ਸਾਫ ਸੂਫ ਬਹੁਤ ਆ ਥੱਲਿਓਂ,
ਹਾਂ, ਮੈਂ ਅੱਠ ਕਿਲੋ ਤਾਂ ਬੋਲੇ ਮਾਲਕ ਨਾ, ਬਾਰਾਂ ਤੇਰਾਂ ਕਿਲੋ ਨੂੰ ਕੋਈ ਜ਼ਿਆਦਾ ਨਹੀਂ ਗਾ।
ਤੇ ਚਵਾਈ ਪੋਲੀ ਆ ਤੂੰ ਕਹਿੰਦਾ ਹਨਾ।
ਬਾਰਾਂ ਤੇਰਾਂ ਕਿਲੋ ਕੋਈ ਜ਼ਿਆਦਾ ਨਹੀਂ ਹੈ।
ਹਾਂ, ਕੱਦ ਬਹੁਤ ਆ ਹਨਾ, ਬਰੀਕ ਚਮੜੀ ਦੀ ਸੱਜਣੋ, ਕੱਦ ਬਹੁਤ ਚੰਗਾ।
ਹਾਂਜੀ ਹਾਂਜੀ
ਓਕੇ ਰਿਪੋਰਟ ਝੋਟੀ ਦਾ, ਵੇਖਿਓ। ਬੰਨ ਲੈਣ ਦਿਓ ਤੁਹਾਨੂੰ, ਉਦੋਂ ਬਾਅਦ ਇਹਦੀਆਂ ਆਪਾਂ ਦੋ ਦੋ ਧਾਰਾਂ ਵੀ ਜ਼ਰੂਰ ਚੈੱਕ ਕਰਾ ਦਿੰਨੇ ਆ। ਤਾਜੀ ਸੂਈ ਝੋਟੀ ਆ ਸੱਜਣੋ। ਬੱਚਾ ਜਿਹੜਾ ਮੰਨ ਕੇ ਚੱਲੋ ਵੀ ਇਹਦੇ ਥੱਲੇ ਛੜਾਤ ਆ, ਤੇ ਸੋਚਿਆ ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾ ਦਈਏ ਵੀ ਥੋੜਾ ਜਿਹਾ ਚਲੋ ਆ ਕੇ ਤੁਸੀਂ ਵੇਖ ਕੇ ਤਸੱਲੀ ਕਰਕੇ ਚੀਜ਼ ਲੈਣੀ ਆ।
ਹਾਂਜੀ ਹਾਂਜੀ, ਚੁਆਈ ਤੇ ਆਪਾਂ ਧਾਰਾ ਮਾਰਦੇ ਹਾਂ ਤੁਹਾਡੇ ਸਾਹਮਣੇ।
ਬਾਕੀ ਚਲੋ ਫਿਰ ਵੀ ਜਿੰਨਾ ਕੁ ਹੋ ਸਕਦਾ ਆਪਣਾ ਫਰਜ਼ ਆ, ਉਨੀ ਕੁ ਤੁਹਾਨੂੰ ਜ਼ਰੂਰ ਤਸੱਲੀ ਕਰਾਵਾਂਗੇ।
ਸੱਜਣੋ, ਪਸਮਾ ਵੀਰ ਹਰੀ ਕਹਿੰਦੇ ਵੀ ਦੋ ਮਿੰਟਾਂ ਤੋਂ ਪਹਿਲਾਂ ਕਰਿਆ ਆਉਂਦੀ, ਜਦੋਂ ਬੱਚਾ ਛੱਡ ਦਈਏ ਨਾਲ ਦੀ ਨਾਲ ਹੀ ਪਸਮ ਆਉਂਦੀ ਆ। ਤੇ ਇਹ ਨੋਟ ਕਰ ਲਿਓ, ਹੈ ਬਿਲਕੁਲ ਤਾਜੀ। ਬਾਕੀ ਠੀਕ ਆ। ਸੱਜਣੋ, ਪਸਮੇ ਆਈ ਆ ਤੇ ਬੱਚਾ ਜਿਹੜਾ ਆਪਾਂ
ਬੰਦ।
ਹਾਂ, ਥਣ ਬਹੁਤ ਚੰਗਾ ਕੱਢਿਆ ਹਨਾ।
ਹਾਂਜੀ ਹਾਂਜੀ, ਚਵਾਈ ਤਾਂ ਇਹ ਸੌ ਮਗਰ ਤਾਂ ਹਰੇ ਵੀ ਲੱਗੀ ਹੋਈ ਹੈ ਇਹਦੀ।
ਅੱਛਾ,
ਬਾਹਲੀ ਚਵਾਈ ਸਿਰਾ।
ਓਕੇ। ਲੈ ਫੜ ਬਾਲਟੀ, ਮਾਰ ਦੇ ਦੋ ਦੋ ਧਾਰਾਂ। ਥਣ ਬਹੁਤ ਸੋਹਣਾ ਕੱਢਿਆ ਸੱਜਣੋ, ਦੇਖੋ ਇੱਥੋਂ ਤੁਹਾਨੂੰ ਨਜ਼ਰ ਆਉਂਦਾ, ਵੇਖੋ ਕਿਆ ਬਾਤ। ਮਗਰਲੇ ਥਣਾਂ ਦੀ ਚਵਾਈ ਆ ਸੱਜਣੋ, ਕਿਆ ਬਾਤ ਆ। ਨਹੀਂ, ਚਵਾ ਤਾਂ ਗਾਵਾਂ ਵਾਲਾ ਹੀ ਆ ਹਨਾ।
ਮਾਣਾ ਬਾਹਲਾ ਪੋਲਾ।
ਕਿਆ ਬਾਤ। ਅਗਲਿਆਂ ਚੋਂ ਹੀ ਮਾਰਦੇ ਭਾਊ ਜੀ।
ਇਹਨੇ ਪੈਰ ਨਹੀਂ ਹਿਲਾਉਣਾ, ਭਾਵੇਂ ਕੱਟਾ ਕਿਤੇ ਜਾਵੜੇ ਵੀ, ਇਹ ਬੜੀ ਸਿਫਤ ਹੈ। ਬਸ ਕੱਲ ਦਾ ਮੈਂ ਇਹ ਵੇਖਿਆ
ਅੱਛਾ, ਠੀਕ ਆ, ਵੀ ਬੱਚਾ ਭਾਵੇਂ ਦੂਰ ਵੀ ਬੰਨ ਗਏ।
ਕੱਲ ਖੁੱਲ ਗਿਆ ਸੀ ਕੱਟਾ, ਇਹਦੇ ਨਹੀਂ ਹਿੱਲੀ।
ਠੀਕ ਆ, ਧਾਰ ਮੰਗਦੀ ਹੈ ਤੇਰੇ ਤੋਂ, ਦੇ ਦੇ ਧਾਰ ਤੂੰ, ਇੱਕ ਅੱਧੀ ਕਰਾ ਦੇ ਤਸੱਲੀ।
ਹੂੰ।
ਠੀਕ ਆ, ਓਕੇ ਆ। ਤੇ ਬਾਈ ਜੀ, ਇਹਦਾ ਰੇਟ ਕੀ ਕਰਾਂਗੇ?
ਰੇਟ ਇਹਦਾ ਜੀ ਪਚਾਨਵੇਂ ਹਜ਼ਾਰ ਰੁਪਈਆ।
ਨੱਬੇ ਤੇ ਪੰਜ।
ਹਾਂਜੀ, ਦੇ ਲੈਣ ਵਾਲੀ ਗੱਲ ਆ, ਆਪਾਂ ਮਾਣ ਹੀ ਕੀਤਾ, ਬਾਹਲੀ ਭਗਾਈ ਨਹੀਂ ਕੀਤੀ।
ਠੀਕ ਆ, ਪਚਾਨਵੇਂ ਹਜ਼ਾਰ। ਓਕੇ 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 ਸੱਜਣੋ, ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਥੋੜਾ ਜਿਹਾ ਕੈਮਰੇ ਦਾ ਕਰਦੀ, ਬਾਕੀ ਓਕੇ ਰਿਪੋਰਟ ਝੋਟੀ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।